ਅੱਜ ਵੀ ਕਾਂਗਰਸ ਦਾ ਝੰਡਾ ਚੱਕੀ ਖੜੇ ਹੈ ਮੇਰੇ ਸਾਹਮਣੇ ਬੈਠੀ ਮਜੀਠੇ ਦੀ ਸਾਧ ਸੰਗਤ, ਕਿਉਂਕਿ ਜਦੋਂ ਮਜੀਠੇ ਦੀ ਗੱਲ ਆਉਂਦੀ ਹੈ ਉਦੋਂ ਮੈਨੂੰ ਗਿੱਦੜਬਾਹਾ ਯਾਦ ਆ ਜਾਂਦਾ ਹੈ। ਸੱਚਰ ਸਾਹਿਬ, ਜਿਹੜਾ ਗਿੱਦੜਬਾਹਾ ਇਲਾਕਾ ਹੈ, ਇਹ ਮੁਕਤਸਰ ਜ਼ਿਲ੍ਹੇ ਦੇ ਵਿੱਚ ਇੱਕ ਹਲਕਾ ਹੈ, ਚਾਰ ਹਲਕਿਆਂ ਦੇ ਵਿੱਚ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉੱਨੀ ਸੌ ਸਤੱਤਰ, ਛਪੰਜਾ, ਅੱਸੀ ਦੇ ਵਿੱਚ ਚੁਣਾਵ ਲੜੇ ਔਰ ਉਸ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਬਾਦਲ ਖਜ਼ਾਨਾ ਮੰਤਰੀ ਚੁਣਾਵ ਲੜਦੇ ਰਹੇ। ਛਿਆਲੀ ਸਾਲ, ਛਿਆਲੀ ਸਾਲ Congress ਪਾਰਟੀ ਦਾ ਬੂਟਾ ਹਰਾ ਨਹੀਂ ਹੋਇਆ ਔਰ ਦੋ ਹਜ਼ਾਰ ਬਾਰਾਂ ਚ ਰਾਹੁਲ ਗਾਂਧੀ ਨੇ ਮੇਰੇ ਵਰਗੇ ਨਿਮਾਣੇ ਨਿਤਾਣੇ ਨੂੰ ਉੱਥੇ ਟਿਕਟ ਦੇਤੀ। ਸੱਚੇ ਪਾਤਸ਼ਾਹ ਦੀ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੋ ਗਈ ਤੇ ਅੱਜ ਤੱਕ ਆਹ ਬਾਈ ਇਲੈਕਸ਼ਨ 'ਚ ਝੰਡਾ ਪੱਟਿਆ ਗਿਆ ਨਹੀਂ।
ਹਾਂ, ਉਹ ਹੈਗੇ ਦੂਜੇ ਤੀਜੇ ਜਿਹੜੇ ਬੱਬਾ ਆਉਂਦਾ ਹੈਗਾ ਜੀ,
ਤਿੰਨ ਇਲੈਕਸ਼ਨ ਲਗਾਤਾਰ Congress ਪਾਰਟੀ ਦਾ ਜਿਹੜਾ ਝੰਡਾ ਸੀਗਾ ਉਹ ਗਿੱਦੜਬਾਹੇ ਹਲਕੇ ਦੇ ਵਿੱਚ ਬੁਲੰਦ ਕੀਤਾ।
ਜਿਹੜੇ ਮੇਰੀ ਸੱਸ ਦੇ ਨਾਲ ਮਿਲ ਕੇ ਮੈਨੂੰ ਧਮਕੀਆਂ ਦਿੰਦੇ ਆ।
ਪਰ ਤਾਂ ਜੇ ਛਿਆਲੀ ਸਾਲਾਂ ਬਾਅਦ ਗਿੱਦੜਬਾਹਾ ਦੇ ਵਿੱਚ ਬੂਟਾ ਹਰਾ ਹੋ ਸਕਦਾ ਹੈ ਤਾਂ ਮਜੀਠੇ ਹਲਕੇ ਦੇ ਵਿੱਚ ਵੀ ਸੱਚਰ ਸਾਹਿਬ ਤੁਸੀਂ ਇੱਥੇ ਬੂਟਾ ਹਰਾ ਕਰ ਸਕਦੇ ਹੋ।
ਕਰਤਾ ਤੇ ਉਹਨੇ ਮਤਲਬ ਮੈਨੂੰ ਧੱਕਾ ਵੀ ਮਾਰਿਆ ਤੇ ਹਜੇ ਤੱਕ ਗੋਡੇ ਤੇ ਨਿਸ਼ਾਨ ਆ ਉਹਦੇ, ਤੇ ਆਹ ਨਿਸ਼ਾਨ ਮੇਰੀ ਸੱਟ ਲੱਗੀ ਸੀ। ਕਹਿੰਦੀ ਵੀ ਤੈਨੂੰ ਮੈਂ ਅੱਜ ਦੇਖ ਲੂੰਗੀ। ਤੇ ਉਹਨੇ ਕੀ ਕੀਤਾ, ਸਵੇਰ ਤੱਕ ਮੇਰੇ ਨਾਲ ਬੋਲੀ ਨਹੀਂ ਹੈਗੀ। ਮੈਂ ਵੀ ਫਿਰ ਚੁੱਪ ਕਰਕੇ ਬੈਠੀ ਰਹੀ।
ਲੇਕਿਨ
ਮੈਨੂੰ ਮਤਲਬ ਇਹ ਸੀ ਕਦੋਂ ਸਵੇਰ ਹੋਵੇ ਤੇ ਮੈਂ ਕਦੋਂ ਮਤਲਬ ਕਿ ਉੱਥੋਂ ਜਾਵਾਂ।
ਆ ਬੋਲੇ ਸੋਨੇ ਵਾਲਾ ਕਿਧਰੋਂ ਚੱਲਦਾ ਜੀ?
ਉਹ ਮੇਰੇ ਜਾਣ ਤੋਂ ਪਹਿਲਾਂ ਹੀ ਮਤਲਬ ਕਿ ਉਹ ਮਤਲਬ ਕੋਈ ਬੰਦਾ ਆਇਆ, ਉਹਨੇ ਉਹਨੇ ਟੈਡੀ ਚੱਕੇ ਤੋਂ ਜਿਹੜਾ ਲਿਫਾਫਾ ਸੀ ਰੱਖਿਆ ਆ, ਉਹਦੇ ਵਿੱਚ ਟੈਡੀ ਪਾਏ ਤੇ ਉਹ ਲਿਫਾਫਾ ਉਹਨੇ ਪੰਜਾਹ ਪੰਜਾਹ ਸੌ ਰੁਪਇਆ ਲੈ ਲਿਆ, ਜਦ ਕਿ ਉਹ ਟੈਡੀ ਸੀਗਾ ਢਾਈ ਸੌ ਦਾ ਇੱਕ, ਜਿਹੜਾ ਉਹਨੇ ਵਿੱਚ ਰੱਖ ਕੇ ਦੇ ਦਿੱਤੇ ਸੀਗੇ।
ਪਰ ਪਰ ਉਹਦੇ ਵਾਸਤੇ ਹਿੰਮਤ ਤੇ ਮਿਹਨਤ ਤੇ ਜਜ਼ਬਾ ਰੱਖਣਾ ਪਏਗਾ। ਮੈਨੂੰ ਯਾਦ ਹੈ, ਮੈਂ ਗਿੱਦੜਬਾਹੇ ਹਲਕੇ ਮੈਨੂੰ ਕੋਈ ਜਾਣਦਾ ਨਹੀਂ ਹੁੰਦਾ ਸੀ। ਆ ਮਨਪ੍ਰੀਤ ਸਿੰਘ ਬਾਦਲ ਉੱਨੀ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਪਹਿਲੀ ਵਾਰੀ ਚਲਾ ਕੇ ਮਾਰਿਆ ਤੇ ਅੱਜ ਤੱਕ ਪੈਰ ਨਹੀਂ ਲੱਗਣ ਦਿੱਤੇ ਗਏ।
ਤੇ ਮੈਂ ਉਦੋਂ ਸਮਝ ਗਈ, ਮੈਂ ਕਿਹਾ ਇਹ ਮਤਲਬ ਕਿ ਕੰਮ ਇਹਨਾਂ ਦਾ ਗਲਤ ਹੈਗਾ। ਤੇ ਮੈਂ ਉਸ ਤੋਂ ਬਾਅਦ ਮੈਂ ਘਰੇ ਨਹੀਂ ਗਈ ਹੈਗੀ, ਦੋ ਮਹੀਨੇ ਹੋ ਗਏ ਮੈਨੂੰ।
ਔਰ ਮੈਂ ਅਸੀਂ ਆਪ ਦਾ ਝੰਡਾ ਦੋ ਹਜ਼ਾਰ ਸਤਾਈ ਦੇ ਵਿੱਚ
ਟੈਡੀ ਵਗੈਰਾ ਆਪਾਂ ਉਹਨੂੰ ਕਹਿੰਦੇ ਖਿਡੌਣੇ ਵੀ ਬਦਲ ਗਏ।
ਹਾਂਜੀ, ਖਿਡੌਣੇ ਹੁੰਦੇ ਜਿਹੜੇ ਵੇਚਦੇ ਆ ਹਨਾ।
ਮਜੀਠਾ ਹਲਕੇ ਦੇ ਵਿੱਚ ਲਹਿਰਾ ਕੇ ਜਾਵਾਂਗੇ।
ਤੇ ਉਸ ਤੋਂ ਬਾਅਦ ਮੈਂ ਮੇਲਿਆਂ ਤੇ ਰਹੀ ਹਾਂ, ਕਦੇ ਹਿਮਾਚਲ ਚਲੀ ਗਈ ਬਾਥਰੂਮ ਕੁੱਤਿਆਂ ਨਾਲ, ਕਦੇ ਮਤਲਬ ਕਿ ਉੱਦਾਂ ਮੇਲਿਆਂ ਤੇ।
ਮਜੀਠੇ ਨੂੰ ਤਾਂ ਤੁਸੀਂ ਪੰਜ ਵਾਰੀ ਖਰੀਦ ਲਓ, ਇੰਨਾ ਮਾਲ ਹੈ ਤੁਹਾਡੇ ਕੋਲੇ, ਪਰ ਮਾੜਾ ਜਿਹਾ ਲਾਇਆ ਕਰੋ, ਲਾਇਆ ਕਰੋ।
ਤੁਸੀਂ ਆਪ ਆਪਣਾ ਮਿਹਨਤ ਕਰਕੇ ਆਪਣਾ ਘਰ ਚਲਾ ਰਹੇ ਹੋ।
ਮੇਰੀ ਮੈਂ ਕਿਉਂ ਬਈ ਜ਼ੋਰਦਾਰ ਤਾੜੀਆਂ ਮਾਰੋ।
ਹਾਂਜੀ, ਮੈਂ ਮਤਲਬ ਕਿ ਮੈਨੂੰ ਹੁਣ ਹਜੇ ਤੱਕ ਮੇਰਾ ਮਤਲਬ ਕਿ ਕੋਈ ਰਹਿਣ ਦਾ ਟਿਕਾਣਾ ਨਹੀਂ।
ਆ
ਮੈਂ ਹੁਣ ਥੋੜ੍ਹੇ ਦਿਨ ਹੋਏ ਆ ਕਮਰਾ ਲਿਆ ਸੀ, ਤੇ ਉਹ ਵੀ ਬਸ ਹੁਣ ਛੱਡ ਦੇਣਾ ਆ, ਕਿਉਂਕਿ ਉੱਥੇ ਲੋਕ ਆਉਣ ਲੱਗ ਗਏ ਜਿਹੜੇ ਮਤਲਬ ਮੈਨੂੰ ਧਮਕੀਆਂ ਦਿੰਦੇ ਹੈਗੇ।
ਆ ਜੇ ਅੱਠ ਏਸੀ ਹੋਰ ਲਾ ਦਿੰਦੇ ਤੇ ਅਸੀਂ ਮੁੜਕਾ ਦਾ ਨਾ ਹੁੰਦਾ। ਕੰਜੂਸੀ ਨਹੀਂ ਕਰਨੀ ਹੈ। ਔਰ ਦੂਜੀ ਗੱਲ, ਹਰ ਤਿੰਨ ਮਹੀਨਿਆਂ ਬਾਅਦ,
ਤੇ ਕਹਿੰਦੀ ਕਿ
ਇਹ ਧਮਕੀਆਂ ਕੌਣ ਦਵਾ ਰਿਹਾ ਤੁਹਾਨੂੰ?
ਹਰ ਤਿੰਨ ਮਹੀਨਿਆਂ ਬਾਅਦ ਇਸ ਤਰ੍ਹਾਂ ਦੀ ਸਭਾ
ਇੱਕ ਤਾਂ ਮੇਰੀ ਸੱਸ ਆ, ਇੱਕ ਬੱਬਾ ਆਂਦਾ।
ਸੱਸ ਦਾ ਕੀ ਨਾਮ ਹੈ?
ਸੱਸ ਮੇਰੀ ਹਰਜਿੰਦਰ ਕੌਰ ਹੈ ਜੀ।
ਮਜੀਠੇ 'ਚ ਹੋਣੀ ਚਾਹੀਦੀ ਹੈ। ਮੈਨੂੰ ਇੱਕ ਦਿਨ ਬੁਲਾਓ, ਰੰਧਾਵਾ ਸਾਹਿਬ ਨੂੰ ਇੱਕ ਦਿਨ ਬੁਲਾਓ, ਅਜਨਾਲੇ ਸਾਹਿਬ ਨੂੰ ਇੱਕ ਦਿਨ ਬੁਲਾਓ, ਔਜਲਾ ਸਾਹਿਬ ਨੂੰ ਇੱਕ ਦਿਨ ਬੁਲਾਓ, ਡੈਣੀ ਨੂੰ ਬੁਲਾਓ।
ਤੇ ਉਹਦਾ ਕਹਿਣਾ ਆ, ਉਹ ਕਹਿੰਦੀ ਹੁਣ ਕਹਿੰਦੀ ਤੂੰ ਕਹਿੰਦੀ ਰੌਲਾ ਪਾਇਆ ਸਾਰੇ, ਕਹਿੰਦੀ ਤੈਨੂੰ ਕੱਢ ਦੇਣਾ। ਮੇਰੇ ਚਿੱਟੇ ਜ਼ਮਾਨਤ ਹੋਈ ਆ ਜੀ, ਜਦ ਕਿ ਮਤਲਬ
ਜ਼ਮਾਨਤ ਯਾਨੀ ਕਿ ਇਹਨਾਂ ਦਾ ਬੇਟਾ ਕੋਈ ਅੰਦਰ ਵੀ ਹੈ?
ਮੈਂ ਪਿੰਡ ਪਿੰਡ ਜਾਵਾਂਗਾ, ਦਸ ਪਿੰਡ ਕੱਢ ਕੇ ਆਵਾਂਗਾ, ਦੋ ਦੋ ਸੌ ਦੇ
ਨਹੀਂ ਨਹੀਂ, ਬਾਹਰੋਂ ਬਾਹਰ ਜ਼ਮਾਨਤ ਹੋਈ ਸੀ ਇਹਨੇ ਚਿੱਟੇ ਦੀ।
ਮੁੰਡਾ ਚਿੱਟੇ ਦੇ ਕੇਸ 'ਚ ਅੰਦਰ ਹੈ ਤੁਹਾਡਾ?
ਲੋਕਾਂ ਨੂੰ
ਹਾਂਜੀ,
ਕੀ ਨਾਮ ਹੈ ਉਹਦਾ?
ਸੰਬੋਧਨ ਕਰਾਂਗਾ, ਦੋ ਸੌ ਅਗਰ ਲੋਕ ਹੋਣਗੇ ਤਾਂ।
ਰਾਤੀ ਫੜ ਹੋ ਗਿਆ ਮਨੀਸ਼ ਕੁਮਾਰ, ਰਾਤੀ ਫੜ ਹੋਇਆ ਗਾ।
ਏਦਾਂ ਆਪਾਂ ਮਜੀਠਾ ਮਜ਼ਬੂਤ ਕਰਨਾ ਹੈ।
ਉਹ ਵੀ ਮੇਰੇ ਘਰ ਵਾਲੇ ਨੂੰ ਧਮਕੀ ਦਿੱਤੀ, ਕਹਿੰਦਾ ਤੂੰ ਮੇਰੇ ਭਰਾ ਦਾ ਰੌਲਾ ਪਾ ਕੇ ਇਹਨੂੰ ਚੁਕਾਇਆ ਆ, ਕਹਿੰਦਾ ਤੈਨੂੰ ਮੈਂ ਆਪ ਮੱਥੇ 'ਚ ਗੋਲੀ ਮਾਰੀ ਆ ਕਹਿੰਦਾ ਅੰਕਲ,
ਆਪਣੀ ਗਲਤੀ ਰਹੀ, Congress ਨੇ Congress ਪਾਰਟੀ
ਕੌਣ ਕਹਿੰਦਾ?
ਮੇਰਾ ਘਰ ਵਾਲਾ ਜਿਹਨੇ ਮੈਨੂੰ ਫੋਨ ਆਇਆ ਗਾ, ਇੰਟਰਨੈਸ਼ਨਲ ਕਾਲ ਹੈ, ਪਿਆ ਗਾ।
ਦਾ ਜਿਹੜਾ ਮੁੱਖ ਮੰਤਰੀ ਸੀਗਾ ਉਹ ਅਮਰਿੰਦਰ ਸਿੰਘ ਸੀਗਾ, ਔਰ ਉਹ ਮਜੀਠੇ ਦੇ ਨਾਲ ਰਲਿਆ ਹੋਇਆ ਸੀਗਾ।
ਤੇ ਉਹਨੇ WhatsApp ਕਾਲ ਨਹੀਂ ਕੀਤੀ, ਸਿੰਪਲ ਕਾਲ ਕੀਤੀ।
ਇਸ ਕਰਕੇ ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛੀ।
ਪਹਿਲਾਂ ਮੈਂ ਚੱਕੀ ਨਹੀਂ ਹੈਗੀ।
ਸਿੱਧੀ ਕਾਲ ਕੀਤੀ ਹੈ।
ਹਾਂਜੀ, ਸਿੱਧੀ ਕਾਲ ਕੀਤੀ ਆ।
ਕਾਂਗਰਸ ਦੇ ਰਾਜ ਦੇ ਅੰਦਰ ਵੀ ਇੱਥੇ ਅਕਾਲੀ ਦਲ ਦਾ ਰਾਜ ਰਿਹਾ ਤੇ ਕਈ ਸਾਡੇ ਸਾਡੇ ਲੀਡਰ ਕਈ
ਤੇ ਆਹ ਜੋ ਟੋਰ ਆਇਆ ਹੋਇਆ ਗਾ, ਆਇਆ ਹੋਇਆ।
ਇਹ ਇੰਟਰਨੈਸ਼ਨਲ ਨੰਬਰ ਨੇ ਜਿਹੜਾ ਇਹਨਾਂ ਦੇ ਹਸਬੈਂਡ ਦੇ ਨੇ, ਬਾਹਰੋਂ ਕਾਲ ਕੀਤੀ ਗਈ ਹੈ ਬਕਾਇਦਾ।
ਮਜੀਠੇ ਤੋਂ ਡਰਦੇ ਹੁੰਦੇ ਸੀ ਜਾਂ ਸਾਂਠਗਾਂਠ ਰੱਖਦੇ ਸੀ, ਇਸ ਕਰਕੇ ਸਾਡਾ ਇਲਾਕਾ ਅੱਗੇ ਨਹੀਂ ਆ ਸਕਿਆ।
ਤੇ ਮੈਨੂੰ ਕਹਿੰਦਾ ਕਿ ਤੈਨੂੰ ਮਾਰ ਦੇਣਾ, ਜਿੱਥੇ ਮਰਜ਼ੀ ਘੋਲ ਲਾ, ਕਹਿੰਦਾ ਤੈਨੂੰ ਮਾਰ ਦੇਣਾ।
ਐਸੀ ਕੋਈ ਗੱਲ ਨਹੀਂ, ਜੇ ਰੰਧਾਵਾ ਹਰ ਸਕਦਾ ਹੈ, ਜੇ Raja warring ਹਰ ਸਕਦਾ ਹੈ, ਜੇ ਬਿੱਟੂ ਹਰ ਸਕਦਾ ਹੈ, ਤੇ ਮਜੀਠਾ ਕਿਹੜੀ ਐਸੀ ਤੋਪ ਹੈ ਹਰ ਨਹੀਂ ਸਕਦਾ ਬਈ?
ਕਹਿੰਦਾ ਜਦੋਂ ਮੈਂ ਆ ਗਿਆ, ਕਹਿੰਦਾ ਜੇ ਨਾ ਵੀ ਮਾਰਿਆ, ਕਹਿੰਦਾ ਮੈਂ ਕਹਿੰਦਾ ਆਪਦਾ ਕੱਢ ਕੇ ਤੈਨੂੰ ਚੁਕਾ ਕਹਿੰਦਾ ਮੈਂ ਕਹਿ ਤਾ ਮੇਰੇ ਭਰਾ ਨੂੰ ਵੀ ਜੇ ਤੂੰ ਚੱਕ ਹੋ ਗਿਆ ਤਾਂ ਇਹਦਾ ਨਾਮ ਲੈ ਜੀ ਵੀ ਹਾਂ ਇਹ ਸਾਡੇ ਨਾਲ ਸੀ। ਮਤਲਬ ਇਹ ਇੰਨੀ ਗੱਲ ਇਹਨਾਂ ਨੇ, ਹਾਂਜੀ, ਝੂਠਾ ਫਸਾਉਣ
ਝੂਠਾ ਫਸਾਉਣ ਵਾਸਤੇ।
ਕੋਈ ਤੋਪ ਨਹੀਂ, ਪਰ
ਲਈ।
ਚੈਨਲ ਤੁਹਾਨੂੰ ਕਾਲ ਕਰਦੇ ਪਏ ਨੇ ਉਹ ਬਾਹਰੋਂ ਵੀ, ਉਹ ਕੀ ਕਹਿ ਰਹੇ ਨੇ ਤੁਹਾਨੂੰ?
ਸਾਨੂੰ ਸਿੱਧੇ ਹੋ ਕੇ ਲੜਾਈ ਲੜਨੀ ਪਏਗੀ। ਓਏ ਮਾਝੇ ਦੇ ਜਰਨੈਲੋ, ਇਹ ਜਿਹੜਾ ਨਸ਼ਾ ਹੈ, ਇਹ ਸਾਰਾ ਮਾਫੀਆ ਇਹ ਪੰਜਾਬ ਦੇ ਵਿੱਚ ਕਦੋਂ ਹੋਂਦ ਚ ਆਇਆ?
ਸਰ, ਉਹਨਾਂ ਨੇ ਮੈਨੂੰ ਇੱਕੋ ਇੱਕੋ ਗੱਲ ਆਖੀ ਆ, ਮੈਂ ਤੈਨੂੰ ਮਾਰ ਦੇਣਾ ਆ, ਤੈਨੂੰ ਮਾਰ ਦੇਣਾ ਆ। ਜਦੋਂ ਮੈਂ ਆ ਗਿਆ ਕਹਿੰਦਾ ਕਿ ਤੈਨੂੰ ਮਾਰੂਗਾ ਕਹਿੰਦਾ।
ਮੈਂ ਕਹਾਂ ਇਹ ਬਾਦਲ ਸਾਹਿਬ ਵੇਲੇ ਵੀ, ਜਦੋਂ ਪਹਿਲਾਂ ਬਾਦਲ ਸਾਹਿਬ ਬਣਿਆ ਕਰਦਾ ਸੀ, ਉਦੋਂ ਇਹ ਇਹ ਮਾਫੀਆ ਨਹੀਂ ਸੀ, ਇਹ ਮਾਫੀਆ ਨਹੀਂ ਸੀ ਉਦੋਂ।
ਪਹਿਲਾਂ ਵੀ ਉਹਨਾਂ ਨੇ ਕਈ ਵਾਰ ਮੈਨੂੰ ਮਤਲਬ ਕਿ ਮਾਰਨ ਦੀ ਕੋਸ਼ਿਸ਼ ਕੀਤੀ ਆ। ਜਦੋਂ ਮੈਨੂੰ ਬੈਲਟਾਂ ਨਾਲ ਕੁੱਟਦੇ ਹੁੰਦੇ ਸੀਗੇ, ਉਹ ਉਹ ਮਤਲਬ ਕਿ ਦਿਨ ਮੈਂ ਕੱਢ ਲਏ, ਕਿਉਂਕਿ ਮੈਂ ਛੱਡਣਾ ਨਹੀਂ ਸੀ ਚਾਹੁੰਦੀ।
ਇਹ ਤਾਂ ਅਖੀਰਲੇ ਸਮੇਂ ਮਾਂ ਦੇ ਸ਼ੇਰਾਂ ਨੇ ਫੱਟੇ ਚੱਕਦੇ, ਹਰ ਕਿਸਮ ਦਾ ਮਾਫੀਆ ਪੰਜਾਬ ਦੇ ਵਿੱਚ ਆਇਆ।
ਪਹਿਲਾਂ ਮੈਂ ਬਹੁਤ ਠੋਕਰਾਂ ਖਾਧੀਆਂ ਨੇ, ਮੈਨੂੰ ਇਹ ਸੀ ਕਿ ਨਹੀਂ ਸੁਧਰ ਜੇਗਾ, ਸੁਧਰ ਜੇਗਾ, ਪਰ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਇਹਨਾਂ ਦਾ ਇਹ ਸਭ ਕੁਝ ਚੱਲ ਰਿਹਾ ਵਾ। ਤੇ ਹੁਣ ਤਾਂ ਇਹਨਾਂ ਨੇ ਹੱਦ ਹੀ ਕਰਤੀ ਸੀਗੀ।
ਆ ਚਿੱਟਾ, ਆ ਚਿੱਟਾ ਜੀਰਾ ਬਾਨੀ ਅਕਾਲੀ ਦਲ ਹੈ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ।
ਲਾਸਟ ਵਿੱਚ ਇਹਨਾਂ ਨੇ ਬਾਰਾਂ ਤਰੀਕ ਨੂੰ ਰਾਤ ਨੂੰ ਕੀ ਕੀਤਾ ਕਿ ਮੈਂ ਮੇਲੇ ਤੋਂ ਆਈ, ਮੇਲੇ ਤੋਂ ਆ ਕੇ ਮੈਂ ਆਪਣੇ ਕਮਰੇ 'ਚ ਪੈ ਗਈ। ਮੇਰੀ ਸਿਹਤ ਨਹੀਂ ਸੀ ਠੀਕ, ਇਹ ਗੱਲਾਂ ਸੋਚ ਸੋਚ ਕੇ ਮੈਨੂੰ ਇੱਦਾਂ ਲੱਗਦਾ ਜਿੱਦਾਂ ਮੈਂ ਪਾਗਲ ਹੀ ਹੋ ਗਈ ਸੀ।
ਜੀਰਾ ਬਾਨੀ ਅਕਾਲੀ ਦਲ ਹੈ, ਇਹ ਕਾਂਗਰਸ ਵੇਲੇ ਵੀ ਰਿਹਾ, ਇਹ ਮੁੱਕਿਆ ਨਹੀਂ, ਇਹ ਹੁਣ ਵੀ ਵਿਕ ਰਿਹਾ ਹੈ, ਇਹਨੂੰ ਕੋਈ ਮੁਕਾ ਨਹੀਂ ਸਕਦਾ।
ਤੇ ਮੇਰੀ ਸੱਸ ਨੇ ਕਾਕੂ ਅੰਕਲ ਦੇ ਘਰੇ ਜਾ ਕੇ ਕਲੇਸ਼ ਕੀ ਪਾਇਆ, ਉਹਨਾਂ ਦੀ ਵਾਈਫ ਨੂੰ ਕਿਹਾ, ਕਹਿੰਦੀ ਕਿ ਸਾਡੀ ਨੂੰਹ ਨੂੰ ਇਹਨੇ ਭਜਾਇਆ, ਕਹਿੰਦੀ ਮੇਰੀ ਨੂੰਹ ਨੇ ਇਹਨੂੰ ਰੱਖਿਆ ਹੋਇਆ। ਜਦ ਕਿ ਉਹ ਮੇਰੇ ਤੋਂ ਕਾਫੀ ਮੇਲੇ ਦੂਰ ਆ ਬਹੁਤ।
ਮੈਂ ਪਿੰਡ ਪਿੰਡ ਜਾ ਕੇ ਵੇਖ ਲਿਆ, ਯੁੱਧ ਨਸ਼ਿਆਂ ਵਿਰੁੱਧ
ਕੌਣ ਉਹ ਹੈ? ਕੌਣ ਕਾਕੂ ਕੌਣ?
ਕਾਕੂ ਅੰਕਲ ਮੇਲੇ ਲਾਉਂਦੇ ਹੈਗੇ।
ਕਿਸੇ ਦਾ ਘਰ ਢਾਉਣ ਦੇ ਨਾਲ ਨਸ਼ਾ ਬੰਦ ਨਹੀਂ ਹੋਣਾ, ਕਿਸੇ ਤੇ ਪਰਚਾ ਦੇਣ ਦੇ ਨਾਲ ਨਸ਼ਾ ਬੰਦ ਨਹੀਂ ਹੋਣਾ।
ਮੈਨੂੰ ਉਹਨਾਂ ਦਾ ਇਹੀ ਬੈਨੀਫਿਟ ਸੀ ਕਿ ਮੈਂ ਉਹਨਾਂ ਦੀ ਗੱਡੀ ਦੇ ਵਿੱਚ ਸਮਾਨ ਰੱਖ ਕੇ ਲੈ ਜਾਂਦੀ ਸੀ, ਸਮਾਨ ਰੱਖ ਕੇ ਲੈ ਜਾਂਦੀ ਸੀ, ਮੈਥੋਂ ਤੇਲ ਵਗੈਰਾ ਦਾ ਖਰਚਾ ਲੈ ਲੈਂਦੇ ਸੀ ਉਹ।
ਇੱਕ ਤਾਂ ਮੁੰਡਾ ਨਸ਼ਾ ਕਰਦਾ ਹੈ, ਇੱਕ ਪਰਚਾ ਦਰਜ ਕਰਦੇ ਹੋ, ਘਰ ਢਾਹ ਦਿੰਦੇ ਹੋ, ਪਿਓ ਕਚਹਿਰੀਆਂ ਦੇ ਚੱਕਰ ਲਾਉਣ ਲੱਗ ਪੈਂਦਾ ਹੈ, ਮੁੰਡਾ ਜੇਲ੍ਹ 'ਚ ਮਰ ਜਾਂਦਾ ਹੈ।
ਤੇ ਮੇਰੀ ਸੱਸ ਨੇ ਇਹ ਚੀਜ਼ ਦਾ ਮਤਲਬ ਕਿ ਗਲਤ ਉਹ ਕੀਤਾ ਆ, ਕਹਿੰਦੀ ਕਿ ਹਾਂ ਹਾਂ ਇਹ ਮਤਲਬ ਕਿ ਤੇਰੇ ਬੰਦੇ ਨਾਲ ਰਹਿੰਦੀ ਆ। ਉਹਨੂੰ ਵੀ ਭੜਕਾਤਾ ਤੇ ਮਤਲਬ ਉਹਨੂੰ ਇੰਨਾ ਕੁ ਭੜਕਾਇਆ, ਬਾਹਰ ਵੀ ਰੌਲਾ ਪਾਤਾ ਕਿ ਅਸੀਂ ਤਾਂ ਇਹਨੂੰ ਕਾਕੂ ਦੇ ਨਾਲ ਪਈ ਨੂੰ ਦੇਖਿਆ ਵਾ।
ਪਿਓ ਤਰੀਕਾਂ ਭੁਗਤ ਭੁਗਤ ਕੇ ਅੱਧੇ ਪੈਸੇ ਆਪਦੀ ਦਿਹਾੜੀ ਤੇ ਬਰਬਾਦ ਕਰਕੇ ਮੁੜ ਕੇ ਫਾਹਾ ਲੈ ਲੈਂਦਾ ਹੈ।
ਮਤਲਬ ਇੱਥੇ ਤੱਕ ਇਹ ਗੱਲਾਂ ਪਹੁੰਚ ਗਈਆਂ ਤਾਂ ਕਿ ਮਤਲਬ ਇਹ ਚਿੱਟੇ ਦਾ ਰੌਲਾ ਨਾ ਪਾ ਸਕੇ, ਸਾਡੇ ਖਿਲਾਫ ਕੋਈ ਐਕਸ਼ਨ ਨਾ ਲੈ ਸਕੇ।
ਪੁੱਤ ਤਾਂ ਮਰਦਾ ਹੀ ਮਰਦਾ ਹੈ, ਫਿਰ ਬਾਪ ਨੂੰ ਵੀ ਫਾਹਾ ਲੈਣਾ ਪੈਂਦਾ ਹੈ। ਵਕੀਲ ਪੈਸੇ ਮੰਗਦੇ ਹੈ, ਪੁੱਤ ਕਪੁੱਤ ਹੋ ਸਕਦਾ ਹੈ,
ਤੁਸੀਂ ਪੁਲਿਸ ਕੰਪਲੇਂਟ ਕਰਾਈ ਹੈ ਜੀ?
ਮੈਂ ਸਰ ਰਾਤ ਨੂੰ ਬਾਰਾਂ ਤਰੀਕ ਬਾਰਾਂ ਤਰੀਕ ਨੂੰ ਰਾਤ ਨੂੰ ਮੈਂ ਕੀਤਾ ਕਾਲ, ਮੈਨੂੰ ਲੱਗਦਾ ਦਸ ਸਾਢੇ ਦਸ ਤੋਂ ਬਾਅਦ ਕੀਤਾ ਹੈਗਾ, ਇੱਕ ਸੌ ਬਾਰਾਂ ਨੰਬਰ 'ਤੇ।
ਬਾਪ ਤੇ ਮਾਂ ਨੂੰ ਜਾਣਾ ਪੈਂਦਾ ਉਹਦੇ ਮਗਰ, ਕੀ ਕਰਨ? ਇਹਦਾ ਇੱਕੋ ਇੱਕ ਹੱਲ ਹੈ, ਇੱਕੋ ਇੱਕ ਹੱਲ ਹੈ ਚਿੱਟੇ ਦਾ।
ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਮਤਲਬ ਕਿ ਕਿਹਾ ਕਿ ਤੁਸੀਂ ਸਵੇਰੇ ਥਾਣੇ ਆ ਜਿਓ, ਸਦਰ ਥਾਣੇ।
ਮੈਂ ਜਾ ਕੇ ਆਇਆ ਸਾਡੇ ਮੁਕਤਸਰ ਵਾਲੇ ਪਾਸੇ, ਮੈਂ ਵੇਖਿਆ ਚਾਹ, ਤੁਸੀਂ ਸਾਰੇ ਚਾਹ ਪੀਂਦੇ ਹੋ ਕਿ ਨਹੀਂ ਪੀਂਦੇ?
ਮੈਂ ਤੇਰਾਂ ਤਰੀਕ ਨੂੰ ਸਦਰ ਥਾਣੇ ਗਈ ਹਾਂ, ਤਕਰੀਬਨ ਸੱਤ ਵਜੇ ਨਾਲ ਮੈਂ ਪਹੁੰਚ ਗਈ ਸੀਗੀ ਸਦਰ ਥਾਣੇ।
ਬੋਲੋ ਬਈ, ਚਾਹ ਪੀਂਦੇ ਹੋ? ਹੱਥ ਖੜੇ ਕਰੋ ਜਿਹੜੇ ਚਾਹ ਪੀਂਦੇ।
ਉੱਥੇ ਜਾ ਕੇ ਮੈਂ ਉਹਨਾਂ ਨੂੰ ਕੰਪਲੇਂਟ ਲਿਖਾਈ ਅਤੇ ਉਹਨਾਂ ਨੇ ਮੈਨੂੰ ਕੀ ਗੱਲ ਕਹੀ, ਉਹ ਕਹਿੰਦੇ ਆ ਕਿ ਇਹ ਤਾਂ ਕੋਈ ਕਹਾਣੀ ਨਹੀਂ ਬਣਦੀ ਹੈਗੀ ਕਿ ਤੈਨੂੰ ਤਾਂ ਧਮਕੀ ਨਹੀਂ ਦਿੱਤੀ ਹੈਗੀ, ਕਾਕੂ ਨੇ ਦਿੱਤੀ ਹੈ, ਬਲਵੰਤ ਨੇ ਦਿੱਤੀ ਆ।
ਅੱਧਿਆਂ ਨੇ ਖੜੇ ਨਹੀਂ ਕੀਤੇ, ਉਹ ਨਹੀਂ ਪੀਂਦੇ। ਸਰਦਾਰ ਜੀ ਤੁਸੀਂ ਨਹੀਂ ਪੀਂਦੇ? ਫਿਰ ਕਰ ਲਾ ਯਾਰ ਹੱਥ ਖੜੇ। ਹੱਥ ਖੜਨ ਕਰਨ ਚ ਵੀ ਕਮਾਲ ਹੈ, ਜ਼ੋਰ ਲੱਗਦਾ, ਫਿਰ ਵੋਟਾਂ ਸਾਨੂੰ ਕੀ ਪਾਏਗਾ?
ਜਦ ਕਿ ਉਹ ਧਮਕੀ ਮੇਰੇ ਲਈ ਸੀਗੀ, ਕਾਕੂ ਅੰਕਲ
ਇਹ
ਚਾਹ ਜਿਹੜੇ
ਦੇ ਘਰੇ ਜਾ ਕੇ।
ਇਹ ਗੱਲ ਕਿਹਨੇ ਕਹੀ ਹੈ ਤੁਹਾਨੂੰ ਵੀ ਕਾਕੂ ਨੇ ਧਮਕੀ ਕੀਤੀ ਹੈ, ਪੁਲਿਸ ਵਾਲੇ ਕਹਿ ਰਹੇ।
ਜਿਹੜੇ ਪੀਂਦੇ ਹੱਥ ਖੜੇ ਕਰੋ। ਲਓ ਪੰਜ ਦਿਨ ਤੁਸੀਂ ਚਾਹ ਨਹੀਂ ਪੀਣੀ।
ਪੁਲਿਸ ਵਾਲੇ ਕਹਿ ਰਹੇ ਨੇ ਉੱਥੇ ਜਿਹੜੇ ਸਰਦਾਰ ਜਿਹੇ ਸੀਗੇ, ਮੈਨੂੰ ਨਾਮ ਨਹੀਂ ਮੈਨੂੰ ਪਤਾ ਕਿਉਂਕਿ ਮੈਂ ਪੜ੍ਹੀ ਲਿਖੀ ਨਹੀਂ ਹੈਗੀ, ਤੇ ਲੰਬੇ ਜਿਹੇ ਆ ਤੇ ਸਰਦਾਰ ਜਿਹੇ ਹੈਗੇ, ਤੇ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ, ਕਹਿੰਦੇ ਪੁੱਤਰ ਤੇਰੀ ਇਹ ਕਹਾਣੀ ਨਹੀਂ ਕੋਈ ਬਣਦੀ ਪਈ ਹੈਗੀ, ਤੈਨੂੰ ਨਹੀਂ ਕਿਹਾ ਹੈਗਾ ਕੁਛ ਉਹਨਾਂ ਨੇ, ਜਦ ਕਿ ਮੈਨੂੰ ਸ਼ਰੇਆਮ ਧਮਕੀਆਂ ਦੇ ਰਹੇ ਨੇਗੇ ਉਹ।
ਮੈਂ ਬਾਬਾ ਬੁੱਢਾ ਸਾਹਿਬ ਦੀ ਸਹੁੰ ਪਾ ਦਿਆਂ ਹੈ ਆ ਕਹਿੰਦਾ ਨਹੀਂ, ਚਾਹ ਨਹੀਂ ਕਿਸੇ ਤੋਂ ਛੱਡੀ ਜਾਂਦੀ। ਚਾਹ ਮੈਂ ਵੀ, ਮੇਰੇ ਤੋਂ ਵੀ ਨਹੀਂ ਛੁੱਟਦੀ ਚਾਹ। ਤੇ ਜੇ ਚਾਹ ਨਹੀਂ ਛੱਡੀ ਜਾਂਦੀ ਤਾਂ ਚਿੱਟਾ ਕਿਵੇਂ ਛੱਡਣ ਬਈ? ਬੋਲੋ ਬੋਲੋ।
ਮੇਰੇ ਘਰੇ ਮਤਲਬ ਕਿ ਕਦੇ ਕਿਸੇ ਨੂੰ ਭੇਜਦੇ ਆ ਮੇਰੇ ਕਮਰੇ ਦੇ ਕੋਲ, ਕਦੇ ਕਿਸੇ ਨੂੰ ਭੇਜਦੇ ਆ।
ਚਾਹ ਨਹੀਂ ਛੱਡੀ ਜਾਂਦੀ, ਗੋਡੇ ਨਹੀਂ ਥੱਲੇ ਲੈਂਦੇ। ਆਪਾਂ ਕਹਿੰਦੇ ਚਾਹ ਲਿਆ ਯਾਰ, ਫੇਰ ਲੱਤਾਂ ਥੱਲੇ ਲਾਵਾਂਗੇ।
ਮੈਂ ਕਮਰੇ 'ਚੋਂ ਦੋ ਦੋ ਤਿੰਨ ਦਿਨ ਤਾਂ ਮੈਂ ਕਮਰੇ 'ਚੋਂ ਨਹੀਂ ਨਿਕਲੀ, ਮਤਲਬ ਮੈਨੂੰ ਚਾਰ ਪੰਜ ਦਿਨ ਹੋ ਗਏ ਮੈਂ ਬਾਹਰ ਨਹੀਂ ਸੀ ਨਿਕਲੀ।
ਜੇ ਚਾਹ ਨਹੀਂ ਛੱਡੀ ਜਾਂਦੀ ਤਾਂ ਸਰਦਾਰ ਜੀ ਚਿੱਟਾ, ਟੀਕਾ, ਗੋਲੀਆਂ ਕਿਵੇਂ ਛੱਡੋ?
ਫਿਰ ਹੁਣ ਮੇਰੇ ਘਰ ਵਾਲੇ ਨੇ ਦੁਬਾਰੇ ਰਾਤੀ ਮੈਨੂੰ ਜਦੋਂ ਧਮਕੀ ਦਿੱਤੀ ਤੇ ਮੈਨੂੰ ਮਤਲਬ ਕਿ ਇਹ ਹੋ ਗਿਆ।
ਇਹਦਾ ਇੱਕ ਹੀ ਹੱਲ ਹੈ, ਜੇ ਜਵਾਨੀ ਨੂੰ ਬਚਾਉਣਾ ਹੈ।
ਤੇ ਪਹਿਲਾਂ ਜਦੋਂ ਮੈਨੂੰ ਕੋਸ਼ਿਸ਼ ਕਰ ਸਕਦਾ ਮਾਰਨ ਦੀ, ਹੁਣ ਵੀ ਕਰੂਗਾ ਉਹ।
ਮੈਂ ਨਹੀਂ ਕਹਿੰਦਾ ਮੈਂ ਕਿਸੇ ਨਸ਼ੇ ਦਾ ਹਾਮੀ ਨਹੀਂ ਆ। ਮੈਂ ਅੰਡਾ ਮੀਟ ਵੀ ਨਹੀਂ ਖਾਂਦਾ, ਮੈਂ ਸ਼ਰਾਬ ਨਹੀਂ ਪੀਂਦਾ।
ਤੁਸੀਂ ਹੁਣ ਕੀ ਚਾਹੁੰਦੇ ਕੀ ਹੋ? ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ ਤੁਸੀਂ? ਕੈਮਰੇ ਤੇ।
ਇੱਕ ਤਾਂ ਸਰ ਮੈਂ ਚਾਹੁੰਦੀ ਹੈਗੀ ਕਿ ਮਤਲਬ ਮੇਰੇ ਸੱਸ ਨੂੰ ਤੇ ਮੇਰੇ ਹਸਬੈਂਡ ਨੂੰ, ਦਿਓਰ ਨੂੰ, ਇੱਕ ਬੱਬੇ ਹਾਂਡੇ ਨੂੰ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਉਹ ਬਹੁਤ ਗੰਦਾ ਕੰਮ ਕਰ ਰਹੇ ਨੇ ਚਿੱਟੇ ਵਾਲਾ।
ਸ਼ਰਾਬ ਤਾਂ ਬਣਾਤੀ ਚੰਗੀ, ਕਿਉਂਕਿ ਫੈਕਟਰੀਆਂ ਵਾਲਿਆਂ ਨੇ ਬਣਾਈ। ਫੈਕਟਰੀਆਂ ਛੋਈ ਫੈਕਟਰੀਆਂ ਵਾਲਿਆਂ ਨੇ ਸਰਕਾਰਾਂ ਨੂੰ ਪੈਸਾ ਦਿੱਤਾ। ਸ਼ਰਾਬ ਪੀ ਕੇ ਬੰਦਾ ਸੜਕ ਤੇ ਡਿੱਗਦਾ, ਸ਼ਰਾਬ ਪੀ ਕੇ ਬੰਦਾ ਘਰੇ ਲੜਾਈ ਕਰਦਾ, ਸ਼ਰਾਬ ਪੀ ਕੇ ਐਕਸੀਡੈਂਟ ਵੀ ਕਰਦਾ।
ਸਰ ਮੇਰੇ ਮਤਲਬ ਮੈਨੂੰ ਹਜੇ ਤੱਕ ਮੈਨੂੰ ਚੈਨ ਨਹੀਂ ਹੈਗੀ, ਮੇਰੀ ਰੂਹ ਕੰਬ ਰਹੀ ਆ ਉਹ ਚਿੱਟੇ ਦਾ ਨਾਂ ਨੂੰ ਸੁਣ ਕੇ। ਤੇ ਮੈਂ ਆਪਣੀ ਅੱਖੀਂ ਦੇਖਿਆ ਲਿਫਾਫੇ ਵਿੱਚ ਪਿਆ, ਕਿੰਨੇ ਮਤਲਬ ਕਿ ਮੁੰਡੇ ਬਰ- ਬਰਬਾਦ ਹੁੰਦੇ ਹੋਣਗੇ ਇਸ ਚੀਜ਼ ਦੇ ਲਈ।
ਸ਼ਰਾਬ ਤਾਂ ਕਰਤਾ ਚੰਗਾ ਨਸ਼ਾ, ਤੇ ਅਫੀਮ ਜਿਹੜੀ ਕਿਸਾਨ ਦੇ ਹੁੰਦੀ ਸੀ, ਡੋਡੇ ਹੁੰਦੇ ਸੀ ਕਿਸਾਨ ਦੇ, ਉਹ ਕਰਤਾ ਮਾੜਾ ਨਸ਼ਾ ਕੰਪਨੀ ਵਾਲਿਆਂ ਨੇ।
ਮੈਂ ਤਾਂ ਇਹ ਚਾਹੁੰਦੀ ਹਾਂ ਕਿ ਉਹਨਾਂ ਨੂੰ ਸਜ਼ਾ ਮਿਲੇ ਤੇ ਮੈਨੂੰ ਇਨਸਾਫ ਮਿਲੇ।
ਤੇ ਜਿਹੜੇ ਜਾਨ ਤੋਂ ਧਮਕੀਆਂ ਦੇ ਕੇ ਤੁਹਾਨੂੰ?
ਅਫੀਮ ਵਾਲਾ ਬੰਦਾ ਬਈ ਕਦੇ ਸੜਕ ਤੇ ਲਿਟਿਆ ਵੇਖਿਆ?
ਤੇ ਮੈਂ ਇਹ ਚਾਹੁੰਦੀ ਹਾਂ ਕਿਉਂਕਿ ਮੈਨੂੰ ਪਤਾ ਕਿ ਉਹਨਾਂ ਨੇ ਮੈਨੂੰ ਮਾਰਨਾ ਹੀ ਮਾਰਨਾ ਆ।
ਬੋਲੋ, ਉੱਚੀ ਦਾ ਬੋਲਦੇ ਹੋ ਯਾਰ।
ਉਹ ਬਹੁਤ ਵੱਡਾ ਪੋਲੀਟੀਸ਼ੀਅਨ ਆ ਬੱਬਾ ਹਾਂਡਾ ਵੀ, ਉਹਦਾ ਨਾਮ ਦੇ ਵਿੱਚ ਆ ਰਿਹਾ ਕਿ ਉਹ ਮਤਲਬ ਮੈਨੂੰ ਕੁਛ ਨਾ ਕੁਛ ਤਾਂ ਕਰੂਗਾ।
ਕਦੇ ਡੋਡੇ ਪੋਸਤ ਵਾਲਾ ਬੰਦਾ ਆਪਦੇ ਘਰੇ ਕੁੱਟਮਾਰ ਕਰਦਾ ਵੇਖਿਆ?
ਇੱਕ ਬੱਬਾ ਹਾਂਡਾ, ਇੱਕ ਮੇਰੀ ਸੱਸ, ਮੇਰਾ ਦਿਓਰ ਤੇ ਮੇਰਾ ਘਰ ਵਾਲਾ।
ਇੱਕ ਤਾਂ ਦਿਓ ਨੌਕਰੀਆਂ, ਜੇ ਨਸ਼ਾ ਘਟਾਉਣਾ ਬੰਦ ਨਹੀਂ ਕਰ ਸਕਦੇ, ਭਾਵੇਂ ਕਾਂਗਰਸ ਦਾ ਰਾਜ ਆ ਜੇ।
ਜੇ ਮੈਨੂੰ ਕੱਲ੍ਹ ਨੂੰ ਕੁਛ ਵੀ ਹੁੰਦਾ ਆ, ਮੈਨੂੰ ਪਤਾ ਕੁਛ ਨਾ ਕੁਛ ਤਾਂ ਕਰਨਗੇ ਇਹ, ਮੈਨੂੰ ਮਾਰ ਹੀ ਦੇਣਗੇ।
ਮੈਂ ਨਹੀਂ ਗੱਪ ਬੋਲਣਾ ਬਈ, ਸਾਨੂੰ ਗਾਲਾਂ ਪੈਣਗੀਆਂ, ਕਿਉਂਕਿ ਇਹ ਨਸ ਨਸ ਦੇ ਵਿੱਚ ਪੜਦਾ।
ਮੈਂ ਇਹ ਚਾਹੁੰਦੀ ਹਾਂ ਮੈਨੂੰ ਕੁਛ ਵੀ ਹੋਵੇ ਉਹਦੇ ਜ਼ਿੰਮੇਵਾਰ ਇਹ ਨੇਗੇ। ਇਹਨਾਂ ਨੇ ਇਹਨਾਂ ਨੇ ਪੂਰੀ ਕੋਸ਼ਿਸ਼ ਕਰ ਰੱਖੀ ਹੈ ਕਿ ਅਸੀਂ ਇਹਨੂੰ ਮਤਲਬ ਕਿ ਮਾਰ ਦਈਏ।
ਇੱਕ ਤਾਂ ਦੇਣੀਆਂ ਪੈਣਗੀਆਂ ਨੌਕਰੀਆਂ ਮੁੰਡਿਆਂ ਨੂੰ, ਜਿਹੜੇ ਨੌਂ ਵਜੇ ਨੌਕਰੀ ਤੇ ਜਾਣਗੇ ਤੇ ਪੰਜ ਵਜੇ ਆਉਣਗੇ।
ਸੋ ਇਹ ਸਨ ਉਹ ਭੈਣ ਜਿਹੜੇ ਹੁਸ਼ਿਆਰਪੁਰ ਤੋਂ ਚੱਲ ਕੇ ਆਏ ਨੇ ਸਪੈਸ਼ਲ ਇਸੇ ਲਈ ਕਿ ਇਹਨਾਂ ਨੂੰ ਆਪਣੀ ਜ਼ਿੰਦਗੀ ਦਾ ਵੀ ਖਤਰਾ ਹੈ ਜਿਹੜਾ ਆਪਣੇ ਘਰ ਦੇ ਵਿੱਚ ਰਹਿ ਕੇ ਵੀ ਉਹ ਬਿਲਕੁਲ ਸਤਾ ਰਿਹਾ।
ਦੂਜਾ ਜਿਹੜਾ ਟੀਕੇ ਨਾਲ, ਚਿੱਟੇ ਨਾਲ, ਸਮੈਕ ਨਾਲ ਪੰਜਾਬ ਦਾ ਨੌਜਵਾਨ ਮਰ ਰਿਹਾ ਹੈ, ਉਹਦਾ ਆਲਟਰਨੇਟਿਵ ਦੇਣਾ ਪਊਗਾ, ਉਹਦਾ ਬਦਲਾਵ ਦੇਣਾ ਪਊਗਾ, ਕਿਉਂਕਿ ਫੀਮ ਤੇ ਭੁੱਕੀ ਖਾਣ ਵਾਲਾ ਬੰਦਾ ਚਾਲੀ ਚਾਲੀ ਸਾਲ ਜ਼ਿੰਦਗੀ ਜਿਉ ਜਾਂਦਾ ਹੈ, ਤੇ ਟੀਕੇ ਵਾਲਾ ਟੀਕੇ ਵਾਲਾ ਤੇ ਸਮੈਕ ਵਾਲਾ ਦੋ ਤੋਂ ਢਾਈ ਸਾਲ।
ਰਾਤਾਂ ਦੀ ਨੀਂਦ, ਮਿਹਨਤ ਕਰਕੇ ਖਾਣ ਵਾਲੀ ਲੇਡੀ ਆਪਣਾ ਘਰ ਖੁਦ ਚਲਾ ਰਹੀ ਹੈ, ਕਿਸੇ ਕੋਲੋਂ ਇੱਕ ਰੁਪਈਏ ਦੀ ਉਮੀਦ ਨਹੀਂ ਇਹਨਾਂ ਨੂੰ। ਔਰ ਦੇਖਦੇ ਹਾਂ ਅੱਗੇ ਜਾ ਕੇ ਚੱਲ ਕੇ ਪ੍ਰਸ਼ਾਸਨ ਇਹਦੀ ਕੀ ਹੈਲਪ ਕਰਦਾ ਹੈ। ਅਗਰ ਪ੍ਰਸ਼ਾਸਨ ਹੈਲਪ ਕਰ ਦੇਵੇ ਤਾਂ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਇਹਨਾਂ ਨੂੰ ਆਪਣੀ ਜਾਨ ਦਾ ਖਤਰਾ ਆਪਣੇ ਸਹੁਰੇ ਪਰਿਵਾਰ ਤੋਂ ਬਣਿਆ ਹੋਇਆ ਹੈ।
ਮੇਰੀ ਗੱਲ ਸਹਿਮਤ ਆ ਤਾਂ ਹੱਥ ਖੜੇ ਕਰੋ ਬਈ, ਕਿ ਨਹੀਂ ਸਹਿਮਤ?
ਜਾਗੋ ਇੰਡੀਆ ਨਿਊਜ਼ ਲੁਧਿਆਣਾ ਤੋਂ ਅ, ਰੂਪੇਸ਼ ਸ਼ਰਮਾ, ਕੈਮਰਾਮੈਨ ਰਕੇਸ਼ ਕੁਮਾਰ।
ਇਹਦਾ ਬਦਲਾਵ ਨਹੀਂ ਤਾਂ ਜਿਹੜਾ ਜਿਹੜਾ ਲੀਡਰ ਆਉਂਦਾ ਉਹ ਕਹਿੰਦਾ ਮੈਂ ਨਸ਼ਾ ਖਤਮ ਕਰ ਦੂੰ। ਕਿਵੇਂ ਕਰੇਗਾ ਬਈ ਨਸ਼ਾ ਖਤਮ? ਕਾਹਦੇ ਨਾਲ ਹੋਊਗਾ ਨਸ਼ਾ ਖਤਮ? ਤੇਰੇ ਕੋਲੇ ਕਿਹੜੀ ਗਿੱਦੜ ਸਿੰਗੀ ਹੈ? ਕੈਨੇਡਾ ਨੇ ਇੱਕ ਨਸ਼ਾ ਮਰਵਾਨਾ, ਭੰਗ ਕਹਿੰਦੇ ਆ ਉੱਥੇ ਉਹਨੂੰ ਮਰਵਾਨਾ, ਉਹ ਉਹਨਾਂ ਨੇ ਬਦਲਾਵ ਦੇ ਰੂਪ ਦੇ ਵਿੱਚ ਠੇਕੇ ਖੋਲਤੇ। ਸਾਡੇ ਮੁਕਤਸਰ 'ਚ ਚਿੱਟਾ ਘੱਟ ਹੈ, ਸਾਡੇ ਮੁਕਤਸਰ 'ਚ ਟੀਕਾ ਘੱਟ ਹੈ। ਕਿਉਂ? ਕਿਉਂਕਿ ਅਸੀਂ ਬਾਰਡਰ ਤੇ ਰਾਜਸਥਾਨ ਨਾਲ ਲੱਗੇ ਹਾਂ, ਉੱਥੇ ਭੁੱਕੀ ਦੇ ਠੇਕੇ ਖੁੱਲੇ ਹੁੰਦੇ ਸੀ। ਸਾਡੇ ਬੰਦੇ ਉਧਰੋਂ ਭੁੱਕੀ ਤੀਹ ਕਿਲੋਮੀਟਰ ਤੋਂ ਇੱਧਰ ਲਿਆਉਂਦੇ ਸੀ। ਇਹ ਕੌੜਾ ਸੱਚ ਹੈ। ਮੈਂ ਬੜੇ ਸੋਚ ਸਮਝ ਕੇ ਇਹ ਗੱਲ ਕਹਿਣੀ ਸ਼ੁਰੂ ਹੋਈ ਹੈ। ਨੌਕਰੀਆਂ ਕਿਵੇਂ ਦੇਣੀਆਂ? ਜਿਹੜਾ ਆਉਂਦਾ ਕਹਿੰਦੇ ਅਸੀਂ ਨੌਕਰੀਆਂ ਦੇਵਾਂਗੇ। ਕਾਹਦੇ ਨਾਲ ਦਿਓਗੇ ਨੌਕਰੀਆਂ ਬਈ? ਡੈਣੀ ਜੀ, ਜੇ ਕਾਂਗਰਸ ਦਾ ਰਾਜ ਆ ਗਿਆ, ਨੌਕਰੀ ਕਿਵੇਂ ਮਿਲੂਗੀ ਸਾਨੂੰ? ਸਵਾ ਚਾਰ ਲੱਖ ਕਰੋੜ ਦਾ ਕਰਜ਼ਾ ਹੈ। ਇੱਕ ਪਟਵਾਰੀ ਕੋਲੇ ਇੱਕ ਪਟਵਾਰੀ ਕੋਲੇ ਕਿੰਨੇ ਪਿੰਡ ਹੈ?
ਪੰਦਰਾਂ ਵੀਹ ਪਿੰਡ ਇੱਕ ਪਟਵਾਰੀ ਕੋਲੇ ਹੈ, ਇੱਕ ਲਾਈਨਮੈਨ ਕੋਲੇ, ਬਿਜਲੀ ਵਾਲੇ ਕੋਲੇ ਕਿੰਨੇ ਪਿੰਡ ਹੈ? ਪੱਚੀ ਪਿੰਡ ਹੈ। ਇੱਕ ਪੰਚਾਇਤ ਸੈਕਟਰੀ ਕੋਲੇ, ਇੱਥੇ ਕੋਈ ਸਰਪੰਚ ਬੈਠਾ ਹੈ? ਸਰਪੰਚ, ਸਰਪੰਚਾ ਤੇਰੇ ਪਿੰਡ ਦੇ ਸੈਕਟਰੀ ਕੋਲੇ ਕਿੰਨੇ ਪਿੰਡ ਹੈ? ਉੱਚੀ ਬੋਲ। ਵੀਹ ਪੱਚੀ ਇੱਕ ਪੰਚਾਇਤ ਸੈਕਟਰੀ ਕੋਲੇ ਪਿੰਡ ਹੈ। ਜੇਈ ਬਿਜਲੀ ਵਾਲੇ ਕੋਲੇ ਪੰਜਾਹ ਪਿੰਡ ਹੈ। ਮਾਸਟਰ ਸਕੂਲਾਂ 'ਚ ਹੈ ਨਹੀਂ, ਡਾਕਟਰ ਹਸਪਤਾਲਾਂ 'ਚ ਹੈ ਨਹੀਂ। ਭਰਤੀ ਕਰਨ ਨੂੰ ਹਰੇਕ ਸਰਕਾਰ ਦਾ ਜੀ ਕਰਦਾ, ਪਰ ਕਰੇ ਕਿੱਥੋਂ? ਜਿਹਨੂੰ ਨੌਕਰੀ ਲਾਵਾਂਗੇ ਉਹ ਪੰਜਾਹ ਹਜ਼ਾਰ ਰੁਪਇਆ ਮਹੀਨੇ ਬਾਅਦ ਮੰਗਦਾ, ਕਿੱਥੋਂ ਲਿਆਉਣਾ ਪੈਸੇ? ਪੈਸਾ ਕਿੱਥੋਂ ਆਏਗਾ? ਸਾਡੇ ਕੋਲੇ ਪੈਸਾ ਨਹੀਂ ਹੈ। ਕੱਲ ਨੂੰ ਸੱਚਰ ਐਮਐਲਏ ਬਣ ਜੇ, ਕਿਵੇਂ ਲਵਾਏਗਾ ਬਈ ਨੌਕਰੀ? ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣੇਗਾ ਕਾਂਗਰਸ ਦਾ, ਉਹਨੂੰ ਫਜ਼ੂਲ ਖਰਚੀ ਬੰਦ ਕਰਨੀ ਪਊਗੀ। ਪੈਸਾ ਇੰਤਜ਼ਾਮ, ਜਿਵੇਂ ਹਜ਼ਾਰ ਕਰੋੜ ਰੁਪਇਆ ਤਾਂ ਸਿੱਧਾ ਬਚ ਸਕਦਾ ਮਸ਼ਹੂਰੀਆਂ ਦਾ, ਜਿਹੜਾ Bhagwant Maan ਦੇਈ ਜਾਂਦਾ। ਐਵੇਂ ਕਰਕੇ ਜਿਵੇਂ ਆਟੇ ਦੀ ਕਿਸੇ ਦੀ ਡਿਮਾਂਡ ਨਹੀਂ ਸੀ ਵੀ ਘਰ ਘਰ ਆਟਾ ਪਹੁੰਚਾਵਾਂਗੇ, ਪੰਜ ਸੌ ਕਰੋੜ ਦਾ ਟੈਂਡਰ ਲਾਤਾ, ਲੋਕ ਕਹਿੰਦੇ ਸਾਨੂੰ ਆਟਾ ਚਾਹੀਦਾ ਹੀ ਨਹੀਂ, ਪੰਦਰਾਂ ਸੌ ਕਰੋੜ ਹੋ ਗਿਆ। ਐਵੇਂ ਕਈ ਬੇਫਜ਼ੂਲ ਸਕੀਮਾਂ ਚਲਾਈਆਂ ਵੀਆਂ, ਤੁਹਾਨੂੰ ਬੇਵਕੂਫ ਬਣਾਇਆ। ਬਿਜਲੀ ਮੁਫਤ ਦਿੰਦੇ ਹੈ, ਬਿਜਲੀ ਮੁਫਤ ਦਿੰਦੇ ਹੈ। ਕਿਹੜੀ ਬਿਜਲੀ ਮੁਫਤ ਹੈ? ਬਾਦਲ ਸਾਹਿਬ ਦਾ ਗ੍ਰਿਡ ਲੱਗਿਆ ਕਿ ਰਾਜੇ ਵੜਿੰਗ ਦਾ ਗ੍ਰਿਡ ਲੱਗਿਆ ਕਿ Bhagwant Maan ਦਾ ਗ੍ਰਿਡ ਲੱਗਿਆ? ਪਿੰਡ ਦੀ ਜਿਹੜੀ ਮੋਟਰ ਦੀ ਬਿਜਲੀ ਮੁਫਤ ਹੈ, ਘਰ ਦੀ ਪੰਜ ਰੁਪਏ ਵਧਾਤੀ। ਜੇ ਮੋਟਰ ਦੀ ਮੁਫਤ ਨਾ ਹੁੰਦੀ ਤੇ ਘਰ ਦੀ ਪੰਜ ਰੁਪਏ ਮਹਿੰਗੀ ਨਹੀਂ ਹੋਣੀ ਸੀ, ਬਿੱਲ ਓਨਾ ਹੀ ਆਉਣਾ ਸੀ। ਇਧਰੋਂ ਕੰਮ ਇਧਰੋਂ ਲਿਆ ਕੇ ਫੜਾਇਆ, ਸਾਨੂੰ ਬੇਵਕੂਫ ਬਣਾਇਆ ਇਹਨਾਂ ਸਰਕਾਰਾਂ ਨੇ। ਜਾਂ ਤਾਂ ਇਹ ਕਹੋ ਨਾ ਮੁੱਖ ਮੰਤਰੀ ਆਪਦੇ ਘਰੋਂ ਪੈਸੇ ਦਿੰਦਾ, ਕੋਈ ਮੁੱਖ ਮੰਤਰੀ ਆਪਦੇ ਘਰੋਂ ਪੈਸੇ ਨਹੀਂ ਦਿੰਦਾ, ਕਾਂਗਰਸ ਦੇ ਮੁੱਖ ਮੰਤਰੀ ਨੇ ਵੀ ਨਹੀਂ ਦੇਣੇ। ਸਾਡੀਆਂ ਜੁੱਤੀਆਂ ਤੇ ਸਾਡੇ ਹੀ ਸਿਰ। ਅਸੀਂ ਮੈਨੇਜਰ ਹੁੰਦੀ ਹੈ ਸਰਕਾਰ, ਮੈਨੇਜਰ। ਜੇ ਫੈਕਟਰੀ ਦਾ ਮੈਨੇਜਰ ਚੰਗਾ ਹੋਵੇ ਤਾਂ ਫੈਕਟਰੀ ਨੂੰ ਅੱਗੇ ਲੈ ਜਾਂਦਾ ਹੈ। ਜੇ ਸਕੂਲ ਦਾ ਪ੍ਰਿੰਸੀਪਲ ਚੰਗਾ ਆ ਜੇ ਤਾਂ ਦਾਖਲੇ ਸਕੂਲ ਦੇ ਵਿੱਚ ਵੱਧ ਜਾਂਦੇ ਹੈ। ਜੇ ਪ੍ਰਿੰਸੀਪਲ ਮਾੜਾ ਆ ਜੇ ਤਾਂ ਸਕੂਲ ਦੇ ਵਿੱਚ ਦਾਖਲੇ ਘਟ ਜਾਂਦੇ ਹੈ। ਇੱਕ ਤਾਂ ਦਿਆਂਗੇ ਪੈਸੇ ਬਚਾ ਕੇ ਨੌਕਰੀਆਂ, ਜਿਹਨੂੰ ਪੰਜਾਹ ਹਜ਼ਾਰ ਰੁਪਏ ਦੀ ਨੌਕਰੀ ਦੇਤੀ ਉਹਨੂੰ ਉਹਨੂੰ ਆਟਾ ਦੇਣ ਦੀ ਲੋੜ ਨਹੀਂ, ਉਹਨੂੰ ਦੋ ਸੌ ਯੂਨਿਟ ਬਿਜਲੀ ਦੇ ਮੁਫਤ ਦੇਣ ਦੀ ਲੋੜ ਨਹੀਂ। ਇੱਕ ਪਟਵਾਰੀ ਪੂਰੇ ਕਰਾਂਗੇ, ਮਾਸਟਰ ਪੂਰੇ ਕਰਾਂਗੇ, ਡਾਕਟਰ ਪੂਰੇ ਕਰਾਂਗੇ, ਜੇਈ ਪੂਰੇ ਕਰਾਂਗੇ। ਤੁਹਾਡੀ ਚੌਂਕੀ ਕਿੱਥੇ ਹੈ? ਪੁਲਿਸ ਚੌਂਕੀ, ਥਾਣਾ ਕੱਥੂ ਨੰਗਲ, ਕਿੰਨੇ ਮੁਲਾਜ਼ਮ ਹੈ? ਕੋਈ ਹੈਗਾ ਬਈ ਥਾਣੇ ਵਾਲਾ? ਐਸਐਚਓ ਕਿੰਨੇ ਬੰਦੇ ਹੋਣੇ ਆ? ਵੀਹ ਬੰਦੇ। ਕਿੰਨੇ ਪਿੰਡ ਕਿੰਨੇ ਆ ਮਜੀਠੇ 'ਚ? ਸੰਤਾਲੀ। ਤੇ ਆਸੇ ਪਾਸੇ ਕਹਿਣ ਦਾ ਭਾਵ, ਅਗਰ ਇੱਕ ਪੁਲਿਸ ਵਾਲਾ ਇੱਕ ਪਿੰਡ 'ਚ ਬੈਠਾ ਹੋਵੇ, ਫਿਰ ਉੱਥੇ ਨਸ਼ਾ ਵੀ ਘੱਟ ਵਿਕੇ ਤੇ ਚੋਰੀ ਤੇ ਡਕੈਤੀ ਵੀ ਘੱਟ ਹੋਵੇ। ਨਾ ਸਾਡੇ ਕੋਲ ਪੁਲਿਸ ਵਾਲੇ ਪੂਰੇ ਐ। ਇਹਦੇ ਵਾਸਤੇ ਪੈਸਾ ਜੋੜਨਾ ਪੈਣਾ ਹੈ, ਫੇਰ ਪੰਜਾਬ ਬਚ ਸਕਦਾ ਹੈ।